ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਦਰਮਿਆਨ ਬੀਤੇ ਦਿਨ ਓਵਲ ਹਾਊਸ ਵਿਖੇ ਹੋਈ ਮੀਟਿੰਗ ਦੀ ਚਰਚਾ ਸਾਰੀ ਦੁਨੀਆ ਵਿੱਚ ਹੋ ਰਹੀ ਹੈ, ਕਿਉਂਕਿ ਜਨਤਕ ਤੌਰ ਤੇ ਦੋਹਾਂ ਆਗੂਆਂ ਨੂੰ ਬਹਿਸਬਾਜ਼ੀ ਦੇ ਦੌਰ ਵਿੱਚ ਵੇਖਿਆ ਗਿਆ ਅਤੇ ਇਹ ਗੱਲਬਾਤ ਤਲਖੀ ਦੇ ਮਾਹੌਲ ਵਿੱਚ ਹੁੰਦੀ ਹੋਈ ਸਾਰੀ ਦੁਨੀਆ ਨੇ ਵੇਖੀ ਹੈ। ਪ੍ਰਮੁੱਖ ਤੌਰ ਤੇ ਟਰੰਪ ਨੇ ਇਸ ਗੱਲ ਉੱਪਰ ਇਤਰਾਜ਼ ਪ੍ਰਗਟਾਇਆ ਕਿ ਜ਼ੈਲੈਂਸਕੀ ਨੇ ਅਮਰੀਕੀ ਮਦਦ ਬਦਲੇ ਸ਼ੁਕਰਗੁਜ਼ਾਰ ਹੋਣ ਵਾਲੀ ਭਾਵਨਾ ਨਹੀਂ ਵਿਖਾਈ, ਜਦਕਿ ਜ਼ੈਲੈਂਸਕੀ ਨੇ ਡੋਨਲਡ ਟਰੰਪ ਅਤੇ ਜੇਡੀ ਵੈਂਸ ਵੱਲੋਂ ਉਠਾਏ ਜਾ ਰਹੇ ਨੁਕਤਿਆਂ ਉੱਤੇ ਇਤਰਾਜ਼ ਕੀਤਾ ਤੇ ਕਿਹਾ ਕਿ ਯੂਕਰੇਨ ਸੁਰੱਖਿਆ ਦੀ ਗਾਰੰਟੀ ਬਿਨਾਂ ਰੂਸ ਦੇ ਨਾਲ ਕਿਸੇ ਵੀ ਜੰਗਬੰਦੀ ਜਾਂ ਇਹੋ ਜਿਹੀ ਗੱਲਬਾਤ ਵਿੱਚ ਨਹੀਂ ਪਵੇਗਾ। ਇਸ ਦਰਮਿਆਨ ਦੁਨੀਆ ਦੇ ਕਈ ਹੋਰ ਦੇਸ਼ਾਂ, ਖਾਸ ਕਰ ਯੂਰਪੀ ਦੇਸ਼ਾਂ ਨੇ ਯੂਕਰੇਨ ਦੇ ਨਾਲ ਖੜ੍ਹੇ ਰਹਿਣ ਦਾ ਅਹਿਦ ਵੀ ਦੁਹਰਾਇਆ ਤੇ ਯੂਕਰੇਨ ਨੂੰ ਸਮਰਥਨ ਵੀ ਦਿੱਤਾ ਹੈ। ਇਸੇ ਤਰ੍ਹਾਂ ਡੋਨਲਡ ਟਰੰਪ ਨੇ ਆਪਣੀ ਹਮਲਾਵਰ ਨੀਤੀ ਨੂੰ ਜਾਰੀ ਰੱਖਦੇ ਹੋਏ ਇਹ ਵੀ ਕਿਹਾ ਕਿ ਯੂਕਰੇਨ ਜਿਸ ਤਰੀਕੇ ਨਾਲ ਨੀਤੀ ਬਣਾ ਰਿਹਾ ਹੈ, ਉਸ ਨਾਲ ਇੱਕ ਹੋਰ ਵਿਸ਼ਵ ਯੁੱਧ ਦਾ ਖਤਰਾ ਵੀ ਮੰਡਰਾ ਰਿਹਾ ਹੈ। ਨਾਲ ਦੀ ਨਾਲ ਡੋਨਲਡ ਟਰੰਪ ਨੇ 4 ਮਾਰਚ ਤੋਂ ਮੈਕਸੀਕੋ, ਕੈਨੇਡਾ ਅਤੇ ਚੀਨ ਉੱਤੇ ਪ੍ਰਸਤਾਵਿਤ ਟੈਰਿਫ ਲਾਗੂ ਕਰਨ ਦਾ ਵੀ ਐਲਾਨ ਕਰ ਦਿੱਤਾ ਹੈ।